ਕਹਿੰਦੇ ਨੇ ਕਿ Punjab ਸਰਕਾਰ ਪਹਿਲਾਂ ਵੀ ਕਰਜ਼ੇ ਮੰਗਦੀ ਰਹੀ, ਹੁਣ ਫੇਰ ਉਹ ਕਹਿੰਦੇ ਕਿ ਭਾਈ ਸਾਡਾ ਤੇ ਦਾਇਰਾ ਵੱਡਾ ਕਰੋ, ਜਿਵੇਂ ਕਹਿੰਦੇ ਸਾਡਾ ਅਕਾਊਂਟ ਵੱਡਾ ਕਰੋ, ਸਾਨੂੰ ਹੋਰ ਕਰਜ਼ਾ ਚਾਹੀਦਾ। ਤੇ ਮਿੰਟੂ ਜੀ, ਬਣ ਕੁਛ ਰਿਹਾ ਨਹੀਂ, ਕਿਸੇ ਪਾਸੇ ਕੁਛ ਵੀ ਉੱਨਤੀ ਨਹੀਂ ਹੋ ਰਹੀ, ਤਰੱਕੀ ਨਹੀਂ ਹੋ ਰਹੀ, ਕਰਜ਼ੇ ਮੰਗੇ ਜਾ ਰਹੇ। ਕਿੰਨੇ ਕੁ ਕਰਜ਼ੇ ਚਾਹੀਦੇ ਆਪਾਂ ਨੂੰ ਹੋਰ ਅਜੇ?
ਦੇਖੋ, ਇਹਦੇ ਵਿੱਚ ਕੀ ਸੀਗਾ ਕਿ ਮੇਨ ਗੱਲ ਜਿਹੜੀ ਹੈ ਨਾ, ਪੁਆਇੰਟ ਨੋਟ ਕਰਨ ਵਾਲੀ ਆ, ਉਹ ਇਹ ਆ ਕਿ ਪਿਛਲੇ ਸਾਲ Punjab ਸਰਕਾਰ ਦੀ ਜਿਹੜੀ ਕਰਜ਼ਾ ਹੱਦ ਸੀਗੀ, ਉਹ ਲਗਭਗ ਢਾਈ ਹਜ਼ਾਰ ਕਰੋੜ ਦੀ ਜਿਹੜੀ ਸੀਗੀ, ਉਹ ਮੋਦੀ ਸਰਕਾਰ ਨੇ ਘੱਟ ਕਰ ਦਿੱਤੀ ਸੀਗੀ।
ਜੀ, ਘੱਟ ਕਰ ਦਿੱਤੀ ਜੀ।
ਹੁਣ ਇਹ ਇਦਾਂ ਹੀ ਆ ਕਿ ਜਿੱਦਾਂ ਬਈ ਮੰਨ ਲਓ ਕੰਗਾਲੀ 'ਚ ਆਟਾ ਗਿੱਲਾ ਵਾਲਾ ਹਿਸਾਬ ਕਿਤਾਬ ਆ, ਕਿਉਂਕਿ Punjab ਦੀ ਜਿਹੜੀ ਨਬਜ਼ ਚੱਲਦੀ ਹੈ ਪੈਸੇ ਧੇਲੇ ਦੀ
ਜੀ
ਸਰ, ਉਹ ਇਦਾਂ ਆ ਕਿ ਜਿਹੜੀ ਉਹਨੂੰ ਬੋਤਲ ਲੱਗੀ ਹੋਈ ਹੈ,
ਹੂੰ
ਉਹ ਕਰਜ਼ੇ ਦੀ ਬੋਤਲ ਹੈ।
ਕਰਜ਼ੇ ਦੀ ਬੋਤਲ ਹੈ, ਬਸ ਉਸੇ ਦੀਆਂ ਡਰਿੱਪਾਂ ਨਾਲ ਹੀ ਚੱਲਦੀ।
ਮਤਲਬ ਕਿ ਆਪਾਂ ਗਲੂਕੋਜ਼ ਲਵਾਉਂਦੇ ਆ ਨਾ, ਗਲੂਕੋਜ਼ ਤੁਪਕਾ ਤੁਪਕਾ ਤੁਪਕਾ, ਜਾਂ ਖੂਨ ਤੁਪਕਾ ਤੁਪਕਾ ਆਪਣੀ ਬਾਡੀ 'ਚ ਚੜਾਇਆ ਜਾਂਦਾ ਹੈ।
ਬਿਲਕੁਲ ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਸਾਡੇ Punjab ਦੀ ਆਰਥਿਕਤਾ ਨੂੰ ਤੁਸੀਂ ਇੱਕ ਬਿਮਾਰ ਦੇ ਨਾਲ ਮਿਲਾ ਕੇ ਦੇਖ ਸਕਦੇ ਹੋ ਕਿ ਜੇ ਉਹਦੇ ਸਾਹ ਚੱਲਦੇ ਆ ਤਾਂ ਉਹ ਉਹ ਜਿਹੜਾ ਉੱਤੋਂ ਕਰਜ਼ਾ ਬੂੰਦ ਬੂੰਦ ਡਿੱਗੀ ਜਾਂਦਾ ਆ, ਉਹ ਉਸੇ ਨਾਲ ਹੀ ਚੱਲ ਰਿਹਾ, ਅਦਰਵਾਈਜ਼ ਇਹਦਾ ਕੋਈ ਹਾਲ ਹੈ ਨਹੀਂਗਾ।
ਜੀ। ਡਿੱਗੀ ਜਾਂਦਾ ਉਸੇ ਤੇ ਹੀ ਹੈ ਜੀ, ਹੈ ਨਹੀਂ ਬਿਲਕੁਲ।
ਅੱਛਾ, ਜਦੋਂ ਹੁਣ ਮੰਨ ਲਓ ਢਾਈ ਹਜ਼ਾਰ ਕਰੋੜ ਦੀ ਕਟੌਤੀ ਕਰ ਦਿੱਤੀ, ਸਭ ਹਰੇਕ ਸਾਲ ਸਰਕਾਰ ਦਾ ਜਿਹੜਾ ਬਜਟ ਹੁੰਦਾ ਵੱਧਦਾ ਹੈ।
ਹੂੰ ਵੱਧਦਾ ਹੈ,
ਜਦੋਂ ਬਜਟ ਵੱਧਦਾ ਹੈ, ਇਕਨੋਮੀ ਦਾ ਜੇ ਆਪਾਂ ਦੇਖੀਏ ਤਾਂ ਸਿੰਪਲ ਫਾਰਮੂਲਾ ਹੈ ਕਿ ਬਾਈ ਤੁਸੀਂ ਗਾਂਹ ਜਿਹੜੀਆਂ ਤਨਖਾਹਾਂ, ਭੱਤੇ, ਤਨ ਜੋ ਵੀ ਦੇਣਾ ਲੈਣਾ ਜਾਂ ਵਿਆਜ, ਉਹ ਸਾਰੇ ਵਧਣਗੇ ਤੁਹਾਡੇ।
ਜਿੰਨੇ ਵੀ ਖਰਚੇ ਸਾਰੇ ਉਹਦੇ ਜੀ,
ਕੋਈ ਪੇ ਕਮਿਸ਼ਨ ਲਾਗੂ ਹੋ ਗਿਆ ਜਾਂ ਕੁਝ ਵੀ ਹੈ, ਉਹ ਖਰਚੇ ਵਧਣੇ ਆ। ਕੈਪੀਟਲ ਐਕਸਪੈਂਡੀਚਰ ਉਹ ਤੇ ਸਾਡਾ ਹੈ ਹੀ ਨਹੀਂ ਹੋਣਾ, ਖਤਮ ਹੋ ਗਿਆ ਸਾਡਾ ਪੂੰਜੀਗਤ ਖਰਚਾ।
ਉਹ ਹੈ ਹੀ ਨਹੀਂ
ਮੈਨੂੰ ਲੱਗਦਾ ਵਾਹਿਦ ਸਟੇਟ ਹੋਏਗਾ ਜਿਹਦਾ ਕੈਪੀਟਲ ਐਕਸਪੈਂਡੀਚਰ ਲਗਭਗ ਨਾ ਦੇ ਬਰੋਬਰ ਆ। ਤਾਂ ਇਹਨਾਂ ਨੇ ਜਿਹੜੀ ਕਟੌਤੀ ਕੀਤੀ ਤਾਂ ਉਹਦੇ ਨਾਲ ਇਹ ਬਿਲਕੁਲ ਹੀ ਡੁੱਬਣਾ ਸਟਾਰਟ ਹੋ ਗਏ। ਕਿਉਂ?
ਜੀ।
ਦਸ ਹਜ਼ਾਰ ਕਰੋੜ ਤੇ ਸਰਕਾਰ ਕੇਂਦਰ ਦੀ ਰੋਕ ਕੇ ਰੱਖ ਕੇ ਬੈਠੀ ਆ, ਲਗਭਗ ਦਸ ਤੋਂ ਬਾਰਾਂ ਹਜ਼ਾਰ ਕਰੋੜ ਰੁਪਈਆ ਬਣ ਗਿਆ ਹੋਣਾ, ਮੇਰਾ ਮੰਨਣਾ ਹੈ।
ਹੂੰ
ਉਹ ਰੁਕ ਗਿਆ। ਇਧਰੋਂ ਕਿਹਾ ਕਿ ਕਰਜ਼ੇ 'ਚ ਵੀ ਤੁਹਾਡੀ ਜਿਹੜੀ ਕੈਪ ਹੈ ਉਹਦੇ 'ਚ ਵੀ ਕੱਟ ਮਾਰਾਂਗੇ।
ਜੀ।
ਇਹਨਾਂ ਨੇ ਚੱਕ ਕੇ ਢਾਈ ਹਜ਼ਾਰ ਕਰੋੜ ਦੀ ਉਹ ਵੀ ਹੱਦ ਘਟਾ ਦਿੱਤੀ। ਤਾਂ ਹੁਣ ਕਿੱਧਰੋਂ ਜਾਓਗੇ ਤੁਸੀਂ, ਕਿਹੜੇ ਪਾਸੇ ਦੀ ਲੰਘੋਗੇ? ਤੇ ਬਾਈ ਜੀ, ਤੇਈ ਹਜ਼ਾਰ ਨੌ ਸੌ ਕਰੋੜ ਦੀ ਜਿਹੜੀ ਰਕਮ ਹੈ ਨਾ, ਉਹ ਕੇਵਲ ਤੇ ਕੇਵਲ ਕਰਜ਼ ਤੇ ਵਿਆਜ ਦੀ ਅਦਾਇਗੀ ਆ।
ਓਹੋ, ਚੌਵੀ ਹਜ਼ਾਰ ਕਰੋੜ ਲਗਭਗ।
ਬਿਲਕੁਲ ਇਹ ਬਿਲਕੁਲ ਜਿੱਦਾਂ ਕਹਿ ਲਓ ਕਿ ਬਰਾਬਰ ਆ, ਜਿੰਨੀ ਸਾਡੀ ਸਬਸਿਡੀ ਬਣਦੀ ਹੈ ਬਿਜਲੀ ਵਾਲੀ ਤੇ ਜਿੰਨੀ ਇਹ ਵਿਆਜ ਹੈ ਬਰਾਬਰ ਆ, ਲਗਭਗ ਛਿਆਲੀ ਸੰਤਾਲੀ ਹਜ਼ਾਰ ਕਰੋੜ ਤੇ ਸਾਡਾ ਆ ਹੀ ਗਿਆ।
ਹੂੰ ਉਹਨਾਂ ਦੇ ਅਸੀਂ ਵਿਆਜ ਦੇਣਾ ਇਕੱਲਾ। ਬਹੁਤ ਹੋ ਗਿਆ ਮਿੰਟੂ ਜੀ।
ਤੇ ਤੇ ਫਿਰ ਤਨਖਾਹਾਂ ਭੱਤੇ ਤੁਹਾਡੇ, ਇੰਨੀ ਹੀ ਲਗਭਗ ਇੰਨੀ ਹੀ ਲਗਭਗ ਹੋ ਗਈ।
ਤਾਂ ਹੀ ਤਾਂ ਰੋਈ ਜਾਂਦੇ ਨੇ। ਹੂੰ।
ਯਾਨੀ ਤੁਹਾਡਾ ਕੁੱਲ ਮਿਲਾ ਕੇ ਜੇ ਦੇਖੀਏ ਤਾਂ ਬਈ ਉਣਹੱਤਰ ਸੱਤਰ ਹਜ਼ਾਰ ਕਰੋੜ ਰੁਪਈਆ ਤੇ ਹੀ ਜਾਊਗਾ ਮੋਟੇ ਤੌਰ ਤੇ।
ਇਹੀ ਹੋ ਗਿਆ ਬਿਲਕੁਲ, ਮੋਟਾ ਮੋਟਾ ਜੀ।
ਕੋਈ Punjab ਦੀ ਇਕਨੋਮੀ ਨੂੰ ਸਮਝਣ ਵਾਸਤੇ ਮੱਥਾ ਮਾਰਨ ਦੀ ਤੇ ਜ਼ਰੂਰਤ ਹੀ ਨਹੀਂ ਕਿ ਤੁਹਾਡੇ ਕੋਲ ਹੈ ਕੀ ਆ,
ਜੀ ਜੀ ਜੀ। ਬਿਲਕੁਲ।
ਮਾਲੀਆ ਕੀ ਆ। ਮਾਲੀਆ ਤੁਹਾਡਾ ਵੱਧ, ਅੱਗੇ ਵੀ ਆਪਾਂ ਗੱਲ ਕੀਤੀ ਸੀ ਕਿ ਦਸ ਪਰਸੈਂਟ, ਤੇ ਜਿਹੜਾ ਦੇਣਦਾਰੀਆਂ ਦਾ ਵਾਧਾ ਹੈ ਉਹ ਤੁਹਾਡਾ ਵੱਧ ਗਿਆ ਕਿ ਬਈ ਪੱਚੀ ਪਰਸੈਂਟ, ਯਾਨੀ ਪੰਦਰਾਂ ਪਰਸੈਂਟ ਦਾ ਖੱਪਾ ਵੱਧ ਗਿਆ।
ਹੂੰ।
ਹੁਣ ਤੁਹਾਡੇ ਕੋਲ ਕੋਈ ਵਸੀਲਾ ਹੀ ਹੈ ਨਹੀਂਗਾ ਕੋਈ ਤੁਹਾਡੇ ਕੋਲ।
ਜੀ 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 ਬਿਲਕੁਲ। ਹੂੰ।
ਅੱਛਾ, ਉਹ ਕੇਜਰੀਵਾਲ ਸਾਹਿਬ ਕੋਲ ਸੱਠ ਹਜ਼ਾਰ ਕਰੋੜ ਰੁਪਈਆ ਪਿਆ ਸੀ ਸਾਡਾ, ਤੁਹਾਨੂੰ ਪਤਾ ਸੱਠ ਹਜ਼ਾਰ ਕਰੋੜ ਰੁਪਈਆ ਪਿਆ ਆਪਣਾ।
ਜੀ। ਤੁਸੀਂ ਦੱਸਦੇ ਆ ਜੇ ਖਜ਼ਾਨੇ ਦੀ ਗੱਲ, ਸਾਨੂੰ ਤਾਂ ਲੱਭ ਲੱਭ ਕੇ ਲੈ ਕੇ ਆਉਣਾ।
ਨਹੀਂ ਨਹੀਂ, ਉਹ ਉਹਨਾਂ ਨੇ ਕਿਹਾ ਕਿ ਵੀਹ ਹਜ਼ਾਰ ਕਰੋੜ ਰੁਪਈਆ ਰੇਤੇ ਸੇ ਲਾਏਂਗੇ, ਵੀਹ ਹਜ਼ਾਰ ਕਰੋੜ ਰੁਪਈਆ ਇਧਰ ਸੇ ਲਾਏਂਗੇ, ਯਾਨੀ ਸੱਠ ਹਜ਼ਾਰ ਕਰੋੜ ਰੁਪਈਆ ਉਹ ਸਾਡਾ ਪਿਆ, ਉਹ ਜੇਲ੍ਹ 'ਚ ਚਲੇ ਗਏ ਨੇ।
ਉਹ ਜੇਲ੍ਹ ਚਲੇ ਗਏ ਨੇ।
ਹੁਣ ਜੇਲ੍ਹ ਜਿਹੜੀ ਹੈ ਉਹ ਯੁਗਾਂਡਾ 'ਚ ਹੈ ਸ਼ਾਇਦ, ਉੱਥੇ ਕੋਈ ਜਾ ਨਹੀਂ ਸਕਦਾ।
ਹੂੰ।
ਉਹ ਸੱਠ ਹਜ਼ਾਰ ਕਰੋੜ ਰੁਪਈਆ ਬਈ ਨਾ ਨੌ ਮਣ ਤੇਲ ਹੋਵੇ ਤੇ ਨਾ ਕੋਈ ਨੱਚੇ।
ਉੱਥੇ ਨਾਲ। ਸਹੀ ਗੱਲ, ਸਹੀ ਗੱਲ।
ਹੁਣ ਕਿਹੜਾ ਲਿਆਵੇ ਸੱਠ ਹਜ਼ਾਰ? ਉਹ ਸੱਠ ਹਜ਼ਾਰ ਕਰੋੜ ਰੁਪਈਆ ਕਹਿੰਦੇ ਸਨ, ਪਰ ਹੈ ਕੁਛ ਨਹੀਂ ਸਰ।
ਜੀ।
ਇਧਰੋਂ ਇਧਰੋਂ ਜੇ ਇਹ ਬੋਲਦੇ ਨੇ ਸਰੋਂ ਫੁੱਲੀ ਪੱਗ ਵਾਲੇ, ਇਹ ਸਾਹਿਬ ਕਹਿੰਦੇ ਨੇ ਕਿ ਖਜ਼ਾਨੇ ਵੀ ਕਦੇ ਖਾਲੀ ਹੁੰਦੇ ਆ, ਤੇ ਹੁਣ ਲੈਟਰ ਲਿਖੀ ਖਲੋਤੇ ਆ ਕਿ ਬੌੜੀ ਬੌੜੀ ਸਾਡੀ ਤੇ ਸਾਨੂੰ ਕਰਜ਼ੇ ਦੀ ਹੱਦ ਵਧਾ ਕੇ ਦਿਓ।
ਹੂੰ।
ਤੇ ਕਰਜ਼ੇ ਦੀ ਹੱਦ ਪਤਾ ਕਿੰਨੀ ਮੰਗ ਰਿਹਾ?
ਜੀ।
ਦਸ ਹਜ਼ਾਰ ਕਰੋੜ ਰੁਪਏ ਦੀ। ਹੋਰ ਉਹਦਾ ਇੱਕ ਵੱਡਾ ਕਾਰਨ ਹੈ, ਵੱਡਾ ਕਾਰਨ ਇਹ ਆ ਕਿ ਜਿੰਨਾ ਵੀ ਇਹਨਾਂ ਨੇ ਕਰਜ਼ਾ ਮਿੱਥਿਆ
ਜੀ।
ਉਹਦਾ ਜੇ ਤੁਸੀਂ ਦੇਖੋਗੇ ਤੇ ਮੇਰੇ ਖਿਆਲ ਦੇ ਨਾਲ ਇੱਕ ਬਹੁਤ ਵੱਡਾ ਹਿੱਸਾ ਪੂਰੇ, ਕਿਉਂਕਿ ਜਿਹੜੀ ਵੀ ਕੋਈ ਇਸ ਤਰ੍ਹਾਂ ਦੀ ਨੀਤੀਗਤ ਚਾਲ ਹੁੰਦੀ ਹੈ, ਤੋਰ ਹੁੰਦੀ ਹੈ, ਉਹ ਫਾਈਨੈਂਸ਼ੀਅਲ ਈਅਰ ਤੇ ਆਧਾਰਿਤ ਹੁੰਦੀ ਹੈ ਨਾ।
ਜੀ। ਆਧਾਰਿਤ ਹੁੰਦੀ ਬਿਲਕੁਲ।
ਜੋ ਇਹਨਾਂ ਨੇ ਮਿੱਥਿਆ ਸੀ ਟੀਚਾ, ਉਹਦਾ ਇੱਕ ਵੱਡਾ ਹਿੱਸਾ ਤੇ ਜੁਲਾਈ ਤੱਕ ਹੀ ਚੁੱਕੀ ਬੈਠੇ ਆ।
ਹੂੰ। ਤੇ ਫਿਰ ਹੁਣ ਕਿੱਥੋਂ ਕਰਜ਼ੇ ਆਉਣੇ ਆ ਤੇ
ਗਾਂਹ ਤੇ ਪੈਂਡੇ ਪੈਂਡੇ ਦੂਰ ਪਿਸ਼ੌਰਾਂ ਦੇ, ਤੇ ਸਾਲ ਤੇ ਹਾਲੇ ਜਿਹੜਾ ਫਾਈਨੈਂਸ਼ੀਅਲ ਈਅਰ ਆ ਉਹ ਤੇ ਬਹੁਤ ਦੂਰ ਪਿਆ ਨਾ ਹਲੇ,
ਹੂੰ। ਬਹੁਤ ਦੂਰ, ਲਗਭਗ ਅੱਧ ਜਿਹੇ 'ਚ ਹੀ ਪਹੁੰਚੇ ਸਮਝੋ।
ਤਾਂ ਉਹ ਇੱਕ ਵੱਡਾ ਹਿੱਸਾ ਇਹਨਾਂ ਨੇ ਖਤਮ ਕਰ ਲਿਆ।
ਹੂੰ।
ਇਹਨਾਂ ਨੂੰ ਪਤਾ ਕਿ ਯਾਰ ਜ਼ਰੂਰਤ ਹੈ ਨਹੀਂ ਤੇ ਚੀਕ ਪੈ ਜਾਣੀ ਆ।
ਜੀ।
ਮੈਨੂੰ ਲੱਗਦਾ ਕਿ ਅਗਸਤ ਵਾਲੀ ਤਨਖਾਹ ਜਿਹੜੀ ਮੁਲਾਜ਼ਮਾਂ ਦੀ ਚਾਰ ਸਤੰਬਰ ਤੱਕ ਨਹੀਂ ਸੀ ਆਈ।
ਜੀ ਜੀ।
ਤਾਂ ਇਹ ਹੁਣ ਕਸੂਤੇ ਫਸ ਗਏ ਨੇ ਤੇ ਹੁਣ ਕੇਂਦਰ ਨੂੰ ਕਹਿੰਦੇ ਆ ਕਿ ਸਾਡੇ ਕੋਲ ਜਿਹੜਾ ਇੱਕੋ ਇੱਕ ਵਸੀਲਾ ਕਰਜ਼ਾ ਲੈਣ ਵਾਲਾ, ਕਿ ਬਈ ਕਰਜ਼ੇ ਦੀ ਜਿਹੜੀ ਹੱਦ ਹੈ ਉਹ ਵਧਾ ਦਿਓ।
ਹੂੰ ਹੂੰ। ਜੀ।
ਤਾਂ ਗੱਲ ਇਹ ਆ ਕਿ ਹੁਣ ਕੁਝ ਨੁਕਸ ਕੇਂਦਰ 'ਚ ਵੀ ਆ, ਉਹਨਾਂ ਨੂੰ ਪਤਾ ਉਹਨਾਂ ਦੇ ਸਿਆਸੀ ਭੇੜ ਆ।
ਬਿਲਕੁਲ।
ਇਧਰੋਂ ਇਧਰੋਂ ਆਪਾਂ ਨੂੰ ਪਤਾ ਕਿ ਜਿਹੜੇ ਟੱਕਰੇ ਆ ਕੁਝ ਨਹੀਂ ਹੈਗਾ ਇਹਨਾਂ ਦੇ ਪੱਲੇ,
ਹੂੰ। ਬਸ ਇਹ ਟੱਕਰੇ ਹੋਏ ਆਪਸ ਦੇ ਵਿੱਚ ਟੱਕਰ ਜਾਂਦੇ ਆ ਬਸ।
ਮਤਲਬ ਕਿ ਕੁਝ ਨਹੀਂ ਪੱਲੇ। ਜੇ ਪੱਲੇ ਹੁੰਦਾ ਤੇ ਮਾਲੀਆ ਪ੍ਰਾਪਤੀ ਜਿਹੜੀ ਹੈ ਨਾ, ਸਰਪਲਸ ਘੱਟੋ ਘੱਟ ਹੋ ਜਾਂਦੀ, ਖਰਚਿਆਂ ਦੇ ਬਰਾਬਰ ਤੇ ਹੋ ਜਾਂਦੀ।
ਹੂੰ। ਹੋ ਜਾਂਦੀ। ਜੀ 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 ਬਿਲਕੁਲ।
ਖਰਚੇ ਅਸੀਂ ਇਦਾਂ ਕਰ ਦਿਆਂਗੇ ਉੱਦਾਂ, ਕਿੰਨੇ ਕੁ ਖਰਚੇ ਘਟਾਏ ਨੇ?
ਹੂੰ।
ਆਖੇ ਜੀ ਤੁਹਾਨੂੰ ਪਤਾ ਇੱਕ ਨੇ ਮਿਸਾਲਾਂ ਬੜੀਆਂ ਤਗੜੀਆਂ ਦਿੰਦੇ ਮਾਨ ਸਾਹਿਬ, ਬਈ ਤੁਹਾਨੂੰ ਪਤਾ ਖਾਲੇ 'ਚ ਖੱਡਾਂ ਪੈਂਦੀਆਂ ਖੱਡਾਂ, ਮੈਂ ਉਹ ਬੰਦ ਕਰਨੀਆਂ ਤੇ ਮੈਂ ਕੰਨੀ ਦੇ ਕਿਆਰੇ ਤੱਕ ਪਾਣੀ ਲੈ ਕੇ ਜਾਊਂਗਾ। ਔਰ ਹਜ਼ੂਰ ਉਹ ਜਿਵੇਂ ਕਹਿੰਦੇ ਨਾ, ਉਹ ਕੋਈ ਜੇਠ ਰਹਿ ਗਿਆ ਸੀ ਨਾ, ਕੰਨੀ ਦੇ ਕਿਆਰੇ ਵਾਂਗੂ ਸੁੱਕਾ ਜੇਠ ਪਿਆ।
ਜੀ। ਸੁੱਕਾ ਜੇਠ ਰਹਿ ਗਿਆ ਜੀ।
ਬਸ ਗੱਲ ਇਹ ਆ ਕਿ ਕੰਨੀ ਦੇ ਕਿਆਰੇ ਵਾਂਗੂ ਉਹ ਤੁਹਾਡਾ ਉਹ ਸਭ ਸਭ ਸੁੱਕਾ ਹੀ ਪਿਆ।
ਸਾਰਾ Punjab ਹੀ ਸੁੱਕਾ ਪਿਆ। ਜੀ ਜੀ ਬਿਲਕੁਲ।
ਹੁਣ ਤਰਲੇ ਮਾਰੀ ਚਲੋ, ਹੁਣ ਫੇਰ ਉਹੀ ਰੌਲਾ। ਉਹ ਉੱਠਦੇ ਆ ਕੁਲਵੰਤ ਸਿੰਘ ਸ਼ਤਰਾਣੇ ਵਾਲੇ, ਉਹ ਕਹਿੰਦੇ ਪਿੰਡਾਂ 'ਚ ਵੜਨ ਜੋਗੇ ਤੇ ਕਰ ਦਿਓ।
ਹੂੰ।
ਉਹ ਜੇ ਕੁਲਜੀਤ ਸਿੰਘ ਰੰਧਾਵਾ ਐਮ ਐਲ ਏ ਆ, ਉਹ ਕਹਿੰਦੇ ਲੋਕ ਗਾਲਾਂ ਬੜੀਆਂ ਗੰਦੀਆਂ ਕੱਢਦੇ ਆ, ਕੋਈ ਸੜਕ ਹੀ ਬਣਾ ਦਿਓ।
ਜੀ। ਹੂੰ।
ਤਾਂ ਮਤਲਬ ਕਿ ਹੁਣ ਜਾਨ ਕੁੜਕੀ ਚ ਆਈ ਆ ਕਿ ਗਾਂਹ ਇਲੈਕਸ਼ਨ ਆ, ਕੋਈ ਚਾਰ ਪੈਸੇ ਕਿਸੇ ਪਾਸਿਓਂ ਆਉਣਗੇ ਤੇ ਪਿੰਡਾਂ 'ਚ ਵੜਨ ਜੋਗੇ ਹੋ ਜਾਣਗੇ।
ਜੀ ਜੀ ਜੀ। ਬਿਲਕੁਲ ਜੀ।
ਪਰ ਮੈਂ ਜਿਵੇਂ ਕਿਹਾ ਕਿ ਇਹ Punjab ਜਿਹੜਾ ਹੈ ਉਹ ਇੱਕ ਉਸ ਮਰੀਜ਼ ਦੀ ਅਵਸਥਾ 'ਚ ਪਹੁੰਚ ਗਿਆ ਜਿਹਦਾ ਸਾਹ ਸੱਤ ਜਿਹੜਾ ਹੈ ਉਹ ਚੱਲ ਤੇ ਰਿਹਾ, ਚੱਲ ਉਹ ਬੋਤਲ ਨਾਲ ਰਿਹਾ, ਤੇ ਬੋਤਲ ਕਾਹਦੀ ਆ?
ਜੀ।
ਉਹ ਕਰਜ਼ੇ ਦੀ ਆ।
ਕਰਜ਼ੇ ਦੀ ਹੈ ਜੀ।
ਜਿੱਦਣ ਉਹ ਉਹਨਾਂ ਨੇ ਉਹ ਭਮੀਰੀ ਜੀ ਨਹੀਂ ਘੁਮਾਉਂਦੇ ਹੁੰਦੇ ਤੇ ਬੰਦ ਹੋ ਜਾਂਦੀ ਆ, ਬਸ ਸਮਝ ਲਓ ਮਰੀਜ਼ ਦੀਆਂ ਚੀਕਾਂ ਪੈ ਗਈਆਂ।
ਆਹੋ, ਮਾੜੀ ਜਿਹੀ ਹੋਰ ਘੱਟ ਕਰਤੀ ਤੇ ਇੱਧਰੋਂ ਬਸ। ਜੀ ਬਿਲਕੁਲ ਮਿੰਟੂ ਜੀ, ਬਿਲਕੁਲ। ਕੁਝ ਕਮੈਂਟ ਆਪਾਂ ਪੜ੍ਹ ਲਈਏ। ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਰਿਪੋਰਟਰ ਸਾਹਿਬ ਪੁੱਛੋ ਸਰਕਾਰਾਂ ਨੂੰ ਕਿ ਮੁਫਤ ਦੀ ਬਿਜਲੀ ਤੇ ਜਿਹੜਾ ਬੱਸਾਂ ਦਾ ਕਿਰਾਇਆ ਇਹਨਾਂ ਨੂੰ ਕਿਹਨੇ ਕਿਹਾ ਸੀ ਮੁਫਤ ਕਰਨ ਨੂੰ?
ਅਰੇ ਉਹ ਰਿਪੋਰਟਰ ਤੇ ਵੀਰੇ ਤੁਸੀਂ ਪਤਾ ਨਹੀਂ ਕਿੱਥੋਂ ਆਏ ਜੇ ਨਵੇਂ ਰਿਪੋਰਟਰ, ਤੇ ਪੁੱਛਦਾ ਪੁੱਛਦਾ ਬੁੱਢਾ ਹੋ ਚੱਲਿਆ। ਜਦੋਂ ਆਇਆ ਸਾਂ ਇਸ ਕਿੱਤੇ 'ਚ ਵਾਲ ਕੋਈ ਕੋਈ ਚਿੱਟਾ ਸੀ, ਹੁਣ ਤੇ ਵਾਲ ਕੋਈ ਕੋਈ ਕਾਲਾ ਲੱਭਦਾ ਹੈ।
ਹੂੰ। ਜੀ ਜੀ।
ਇਸ ਰਿਪੋਰਟਰ ਸਾਹਿਬ ਤੇ ਲਾਂਭੇ ਨਾ ਦਿਓ, ਇਹ ਇਹ ਸਬਸਿਡੀ ਰਿਫਾਰਮਸ, ਪੁਲਿਸ ਰਿਫਾਰਮਸ ਤੇ ਬਹੁਤ ਲੰਮੇ ਸਮੇਂ ਤੋਂ ਗੱਲ ਕਰਦਾ ਜਨਾਬ। ਤੁਸੀਂ ਆਪ ਫੇਸਬੁੱਕ ਤੇ ਦੇਖੋ ਕਿ YouTube ਤੇ ਦੇਖੋ ਕਿ ਕਦੋਂ ਤੋਂ ਤੁਸੀਂ ਦੇਖਦੇ ਹੋ, ਰੈਗੂਲਰ ਸੁਣੋਗੇ ਤੇ ਪਤਾ ਲੱਗ ਜਾਏਗਾ ਤੁਹਾਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਸੀਂ ਡੇਲੀ ਇਹਨਾਂ ਚੀਜ਼ਾਂ ਤੇ ਗੱਲ ਕਰਦੇ ਹਾਂ ਜਨਾਬ।
ਜੀ ਰਾਜਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਹਰਦੀਪ ਜੀ ਕਹਿ ਰਹੇ ਨੇ ਕਿ ਆਸਟ੍ਰੇਲੀਆ ਦੇ ਵਿੱਚ ਜਿਹੜੇ ਗਰੁੱਪਸ ਹੈ ਉਹ ਪ੍ਰਾਈਵੇਟ ਜਿਹੜੇ ਕਲੱਬਸ ਹੈ ਜਾਂ ਮਿਊਨਸੀਪਲ ਕਮੇਟੀਜ਼ ਮੈਨੂੰ ਲੱਗਦਾ ਹੈਗੀਆਂ ਜਿਹੜੀਆਂ, ਉਹਨਾਂ ਨਾਲ ਉਹ ਮੇਨਟੇਨ ਕਰਦੀਆਂ ਨੇ ਜਿਹੜੇ ਸਕੂਲਾਂ ਵਗੈਰਾ ਦੇ ਜਾਂ ਗੇਮਸ ਦੇ ਕਲੱਬ ਕਹਿ ਲਓ।
ਗਰਾਊਂਡ ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਉੱਥੇ ਜੋ ਜਿੱਦਾਂ ਮਿਊਨਸੀਪਲ ਸਟਰਕਚਰ ਹੁੰਦਾ ਆਪਣਾ, ਕਿ ਉਹੀ ਗਰਾਊਂਡ ਜਿਹੜੇ ਆ ਉਹਨਾਂ ਦਾ ਰੱਖ ਰਖਾ ਸਾਂਭ ਸੰਭਾਲ ਕਰਦੇ ਆ।
ਜੀ ਜੀ। ਹੂੰ ਹੂੰ ਹੂੰ।
ਤੇ ਬਿਲਕੁਲ ਇੱਥੇ ਵੀ ਕਰ ਸਕਦੀਆਂ ਪੰਚਾਇਤਾਂ।
ਜੀ ਜੀ।
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਾਹਿਬ ਕਿ ਅਸੀਂ ਗਰਾਊਂਡ ਆਪਦੇ ਦਮ ਤੇ ਚਲਾਉਣੇ ਆ।
ਜੀ।
ਸਾਡਾ ਚਲੋ ਠੀਕ ਹੈ ਸਰਪੰਚ ਵੀ ਖੇਡਦਾ ਰਿਹਾ, ਪਰ ਉਹਦੇ ਪੱਲੇ ਕੁਝ ਨਹੀਂ, ਉਹ ਦੂਸਰੀ ਪਾਰਟੀ ਦਾ, ਪਰ ਬਾਵਜੂਦ ਅਸੀਂ ਖੋਹ ਖਿੰਝ ਲਿਆਉਂਦੇ ਆ, ਕਿਉਂਕਿ ਸਾਡੇ ਕੋਲ ਕੀ ਹੈ ਕਿ ਸਾਡੇ ਕੋਲ ਪੰਚਾਇਤੀ ਜ਼ਮੀਨ ਹੈ, ਉਹਦਾ ਠੇਕਾ ਬਣਦਾ ਵਾਹਵਾ।
ਹੂੰ ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਬਿਲਕੁਲ। ਹੂੰ।
ਸਾਨੂੰ ਪਤਾ ਹੁੰਦਾ ਕਿ ਜਦੋਂ ਠੇਕੇ ਜੇ ਤੇ ਚੜ੍ਹੀ ਅਸੀਂ ਉੱਥੇ ਉਹਨਾਂ ਦੇ ਮੋਹਰਾਂ ਤੇ ਚੜ੍ਹ ਜਾਂਦੇ ਕਿ ਥੋੜ੍ਹਾ ਵਾਹ ਕਰਾ ਦਿਓ ਯਾਰ, ਆਹ ਕਰਾ ਦਿਓ।
ਜੀ ਜੀ ਜੀ।
ਪਰ ਗੱਲ ਇਹ ਆ ਕਿ ਹਰੇਕ ਪੰਚਾਇਤ ਕੋਲ ਆਪਦੇ ਵਸੀਲੇ ਆ ਨਹੀਂ, ਇਹ ਵੀ ਤਾਂ ਹੈ ਨਾ।
ਹੂੰ। ਇਹ ਵੀ ਤਾਂ ਹੈ ਜੀ, ਬਿਲਕੁਲ।
ਤਾਂ ਹੁਣ ਮਿਊਸ ਜਿਹੜੀ ਮਿਊਨਸੀਪਲ ਆ ਉਹ ਤਾਂ ਸ਼ਹਿਰਾਂ ਦੀ ਰਹਿ ਗਈ ਨਾ,
ਹੂੰ।
ਪਿੰਡਾਂ ਦਾ ਕੀ ਬਣੂਗਾ?
ਪਿੰਡ ਦੀ ਇਕਾਈ ਤਾਂ ਪੰਚਾਇਤ ਹੈ।
ਬਿਲਕੁਲ।
ਜਦੋਂ ਫੰਡ ਹੀ ਨਹੀਂ ਆਉਣੇ ਤਾਂ ਫਿਰ ਜਿਨ੍ਹਾਂ ਕੋਲ ਆਪਣੀ ਆਮਦਨ ਨਹੀਂ ਹੈ ਪੰਚਾਇਤਾਂ ਦੀ, ਤਾਂ ਉਹ ਕਿਵੇਂ ਗਰਾਊਂਡ ਬਣਾ ਲੈਣ ਦੱਸੋ? ਤਾਂ ਉਹਦੇ 'ਚ ਇੱਕੋ ਇੱਕ ਹੱਲ ਆ ਕਿ ਯਾਰ ਇਹਨਾਂ ਨੂੰ ਛੱਡੋ।
ਬਿਲਕੁਲ ਜੀ।
ਮੈਂ ਕਹਿੰਦਾ ਕਿ ਜੇ ਕੋਈ ਪਿੰਡ 'ਚੋਂ ਦੋ ਚਾਰ ਮੁੰਡੇ ਬਾਹਰ ਗਏ ਆ ਕਿ ਹੋਰ ਨਹੀਂ, ਪੰਜਾਹ ਪੰਜਾਹ ਸੌ ਸੌ ਡਾਲਰ ਹੀ ਪਾ ਲਓ, ਠੀਕ ਹੈ ਨਾ ਜੀ, ਤਾਂ ਇੱਕ ਗਰਾਊਂਡ ਚਲਵਾ ਲਓ।
ਜੀ। ਬਿਲਕੁਲ, ਆਪਣਾ ਆਪਣਾ ਤੇ ਕਰ ਹੀ ਸਕਦੇ ਜੀ। ਹੂੰ।
ਇਹ ਵੀ ਬਹੁਤ ਵੱਡਾ ਪੁੰਨ ਆ, ਬਹੁਤ ਵੱਡਾ ਪੁੰਨ ਆ। ਮਤਲਬ ਕਿ ਕੱਲ੍ਹ ਹੀ ਨਾ ਅਸੀਂ ਇੱਥੇ ਬੈਠੇ ਸਾਂ ਯਾਰ ਦੋਸਤ, ਸੰਡੇ ਸੀ ਤੇ ਆ ਮੇਲਾ ਵੀ ਚੱਲ ਰਿਹਾ ਸੀ ਜਿੱਥੇ ਟੈਂਟ ਹੀ ਡਿੱਗ ਪਿਆ, ਕਿਸਾਨ ਮੇਲਾ ਸੀ, ਪਤਾ ਨਹੀਂ ਬਚੇ ਆ ਕਿ ਨਹੀਂ ਬਚੇ, ਲੱਤਾਂ ਬਾਹਾਂ ਤੜਾਈਆਂ, ਆਰਨੇ ਤਾਰਨੇ ਤਾਂ ਹੋਈ ਪਈ ਆ।
ਜੀ। ਹੂੰ। ਜੀ ਜੀ ਜੀ।
ਤੇ ਮੈਂ ਕਿਹਾ ਬਸ ਲੱਤਾਂ ਟੁੱਟਣੀਆਂ ਬਾਕੀ ਸੀ, ਆਰਨੇ ਤਾਰਨੇ ਤੇ ਤੁਹਾਡੀ ਹੋਈ ਪਈ ਆ।
ਹੂੰ। ਆਰਨੇ ਤਾਂ ਹੋਈ ਪਈ ਹੈ ਜੀ ਜੀ।
ਕੀ ਕਮਲ ਘੋਟਦੇ ਫਿਰਦੇ ਤਾਂ ਚੜੇ ਚਬੂਤਰੇ ਤੇ ਤੇ ਉਹ ਜਾ ਪਏ ਧੌਣ ਪਰਨੇ।
ਉਹ ਹੀ ਹੈ ਜੀ ਬਸ।
ਤੇ ਗੱਲ ਇਹ ਆ ਕਿ ਅੱਛਾ ਅਸੀਂ ਉੱਥੇ ਬੈਠੇ, ਮੇਰੇ ਗੁਆਂਢੀ ਪਿੰਡ ਦਾ ਮੇਰਾ ਸੱਜਣ ਬੇਲੀ ਕਹਿੰਦਾ ਯਾਰ ਤੁਹਾਡੇ ਪਿੰਡ ਮੈਂ ਇਹ ਵੇਖਿਆ ਵੀ ਯਾਰ ਗਰਾਊਂਡ ਨਹੀਂ ਬੰਦ ਹੁੰਦੇ।
ਹੂੰ।
ਕਹਿੰਦਾ ਸਾਡੇ ਪਿੰਡ ਐਡਾ ਵਧੀਆ ਗਰਾਊਂਡ ਸੀ, ਉੱਥੇ ਉਜਾੜਾ ਬਣਿਆ ਪਿਆ।
ਕਿਆ ਬਾਤ, ਬਹੁਤ ਅੱਛਾ। ਹੂੰ।
ਤੇ ਮੈਂ ਆਖਿਆ ਜੀ ਤੁਹਾਡੇ ਪਿੰਡ ਦੇ ਮੁੰਡੇ ਇਹ ਨਹੀਂ ਹੈ ਖੇਡਣ ਵਾਲੇ ਨਹੀਂ, ਉਹ ਤੇ ਸਾਡੇ ਪਿੰਡ ਖੇਡਣ ਜਾਂਦੇ ਆ, ਦੋ ਜਣੇ ਬਹੁਤ ਵਧੀਆ ਖੇਡਦੇ ਨੇ ਬੱਚੇ।
ਹੂੰ। ਬਿਲਕੁਲ, ਹੁਣ ਫਿਰ ਕੋਈ ਨਾ ਕੋਈ ਵਸੀਲਾ ਲੱਭਣਾ ਹੀ ਕਿਸੇ ਨੇ ਤਾਂ।
ਤਾਂ ਇਹ ਮੈਂ ਆਖਿਆ ਵੀ ਮੈਂ ਆਖਿਆ ਜੀ ਉੱਦਾਂ ਤੇ ਤੁਹਾਡਾ ਖੱਦਰ ਪੁੱਛ ਲਈਏ ਤੇ ਤੁਸੀਂ ਕਹਿਣਾ ਪੰਜ ਸੌ ਪੰਜ ਸੌ ਦਾ ਮੀਟਰ ਆ ਝੱਗਾ ਪਜਾਮਾ, ਤੇ ਮੈਂ ਕਿਹਾ ਤੁਸੀਂ ਆਓ, ਤੁਸੀਂ ਕੀ ਗਰਾਊਂਡ ਲਈ ਕਰਨਾ?
ਹੂੰ। ਜੀ ਬਿਲਕੁਲ। ਹੂੰ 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 ਹੂੰ, ਬਿਲਕੁਲ ਬਿਲਕੁਲ।
ਠੀਕ ਹੈ ਨਾ, ਸਾਨੂੰ ਵੀ ਕੁਝ, ਕਿਉਂਕਿ ਇਹਨਾਂ ਤੋਂ ਯਾਰ ਬਹੁਤੀ ਉਮੀਦ ਨਹੀਂ ਹੈਗੀ, ਤੇ ਜੇ ਕੁਝ ਕਰ ਸਕਦੇ ਤਾਂ ਆਪਣੇ ਪੱਧਰ ਤੇ ਕਰੋ ਯਾਰ।
ਜੀ ਜੀ ਜੀ।
ਹੁਣ ਅਸੀਂ ਕਰਦੇ ਹਾਂ, ਮੈਂ ਕੋਈ ਮੈਨੂੰ ਮੋੜਵਾਂ ਕੋਈ ਸਵਾਲ ਕਰੇ ਕਿ ਤੁਸੀਂ ਕੀ ਕਰਦੇ ਹੋ, ਅਸੀਂ ਕਰਦੇ ਹਾਂ ਜਿੰਨੇ ਜੋਗੇ ਹੈਗੇ ਹਾਂ, ਕੋਈ ਉਹ ਇੱਥੇ ਫੁਕਰੀ ਮਾਰਨ ਲਈ ਨਹੀਂ ਆਪਾਂ ਕੋਈ ਗੱਲ ਕਰ ਰਹੇ, ਅਸੀਂ ਕਰਦੇ ਹਾਂ ਜਿੰਨੇ ਕੁ ਜੋਗੇ ਹੈਗੇ ਹਾਂ,
ਜੀ ਬਿਲਕੁਲ, ਆਪਸੀ ਕਰ ਸਕਦੇ ਹਾਂ, ਸਰਕਾਰਾਂ ਤੋਂ ਇੰਨੀ ਉਮੀਦ ਨਹੀਂ ਕੀਤੀ ਜਾ ਸਕਦੀ।
ਕਰ ਸਕਦੇ ਹਾਂ। ਅੱਛਾ ਜਿਹੜੇ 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 ਪਲੇਅਰ ਹੋਣਗੇ ਕੱਲ੍ਹ ਨੂੰ ਉਹ ਭਰਤੀ ਹੋ ਗਏ, ਉਹ ਆਪਣਾ ਗਰਾਊਂਡ ਫਿਰ ਮੁੜ ਕੇ ਆਪੇ ਚਲਾਈ ਜਾਣਗੇ।
ਕੁਲਵੰਤ ਜੀ ਕਹਿ ਰਹੇ ਨੇ ਕਿ ਹੂੰ। ਬਿਲਕੁਲ ਜੀ, ਸ਼ੁਰੂਆਤ ਕਰਨ ਦੀ ਲੋੜ ਹੁੰਦੀ ਹੈ, ਬਿਲਕੁਲ।
ਤੁਸੀਂ ਮੁੰਡੇ ਕੱਢੋ ਤੇ ਸਹੀ ਨਾ, ਸ਼ੁਰੂਆਤ ਕਰੋ, ਉਹ ਕੱਲ੍ਹ ਨੂੰ ਭਰਤੀ ਹੋ ਜਾਣਗੇ, ਕੈਨੇਡਾ ਅਮਰੀਕਾ ਵੀ ਚਲੇ ਜਾਣ, ਖੇਡਣ ਵਾਲਾ ਕਦੇ ਫਿਰ ਸੰਕੋਚ ਕੇ ਪੈਸੇ ਨਹੀਂ ਦਿੰਦਾ ਗਰਾਊਂਡ ਨੂੰ।
ਹੂੰ। ਦਿੰਦਾ, ਬਿਲਕੁਲ ਬਿਲਕੁਲ।
ਉਹ ਭਾਵੇਂ ਕਹਿ ਲਓ ਕਿ ਸਟੂਡੈਂਟ ਵੀਜ਼ੇ ਤੇ ਗਿਆ ਹੋਏਗਾ ਨਾ, ਕਿ ਜੇ ਟੂਰਨਾਮੈਂਟ ਹੈ ਤਾਂ ਉਹਨੇ ਕਹਿਣਾ ਵੀਹ ਪੱਚੀ ਹਜ਼ਾਰ ਲਿਖ ਲਓ ਮੇਰਾ ਯਾਰ, ਇੰਨਾ ਕਿ ਮੈਂ ਖਿਲਾ ਦਿੰਦਾ
ਹੂੰ। ਜੀ ਜੀ ਜੀ। ਬਿਲਕੁਲ, ਕਹਿੰਦੇ ਆ ਕਿ ਕੰਮ ਕੋਈ ਨਾ ਔਖਾ ਜਹਾਨ ਉੱਤੇ, ਐਪਰ ਕਰਨਾ ਆਗਾਜ਼ ਔਖਾ ਨਾ, ਇੱਕ ਵਾਰੀ ਕਿਰਾ ਸ਼ੁਰੂ ਹੋ ਜੇ ਫਿਰ ਚੱਲੀ ਜਾਂਦਾ ਬਸ।
ਜੀ। ਆਗਾਜ਼ ਨਹੀਂ, ਬਸ ਇਹੀ ਆ ਕਿ ਆਪਾਂ ਨਾ ਥੋੜ੍ਹਾ ਜਿਹਾ ਇੱਧਰ ਘੱਟ ਸੋਚ ਰਹੇ ਹਾਂ, ਜਦ ਕਿ ਇਹੀ ਇੱਕ ਹੱਲ ਹੈ ਜਿਹਦੇ ਨਾਲ ਅਸੀਂ ਜ਼ਿਆਦਾਤਰ ਅਲਾਮਤਾਂ ਨੂੰ ਮਾਤ ਦੇ ਸਕਦੇ ਹਾਂ, ਮੇਰਾ ਇਹ ਮੰਨਣਾ ਜੀ।
ਰੁਚੀ ਬਣਾਉਣ ਦੀ ਥੋੜ੍ਹੀ ਜਿਹੀ ਲੋੜ ਹੈ ਜੀ। ਬਿਲਕੁਲ।